ਇਹ ਦੁੱਖ ਦੀ ਘਟਨਾ ਹੈ ਕਿ ਨੌਜਵਾਨਾਂ ਦੀ ਦਰਿੰਦਗੀ ਦੇ ਨਾਲ ਬੇਰਹਿਮੀ ਦੇ ਨਾਲ ਛੁਰੇ ਮਾਰ ਕੇ ਕੱਲ ਜਿਹੜੀ ਉਹਨਾਂ ਨੂੰ ਮੌਤ ਦਿੱਤੀ ਗਈ ਹੈ। ਉਦੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਕਹਿ ਘੰਟੇ ਲੰਘੇ ਕੱਲ ਸਾਰੀ ਰਾਤ ਇਸ ਬੱਚੇ ਦੀ ਜਿਹਦੀ ਉਮਰ 17 ਸਾਲ ਹੈ। ਸੜਕ ਤੇ ਪਈ ਆ ਪਰਿਵਾਰ ਬੈਠਾ ਆਲੇ ਦਲੇ ਤੋਂ ਸੰਗਤ ਆਈ ਆ ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ ਬੰਦਾ ਫੜ ਲਿਆ ਜੀ ਬੰਦੇ ਫੜ ਲਾਂਗੇ ਜੀ ਇੱਥੇ ਜੇ ਕਦੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ ਪਰਨੀਦੀਕਾਰ ਦੇ ਕੋਲ ਪੈਸੇ ਕਢਾ ਲਏ ਸੀ ਕਿਸੇ ਬੰਦੇ ਨੇ ਤੇ 24 ਘੰਟਿਆਂ ਦੇ ਵੀ ਜਾ ਕਿਉਂ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕਦੇ ਸੀ ਕੋਸਟ ਆਈ ਥੇ ਕੁ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਸਾਂਝੀ ਕਰਦੇ ਤੜਕੇ ਸੀ ਸਟਾਫ ਘਰੇ ਖੜਾ ਹੁੰਦਾ ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ ਟਿੱਪਣੀ ਕੀਤੀ ਆ ਚੱਲ ਸਾਡੇ ਨਾਲ ਤੇ ਏ ਛੇ ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਹਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਕਰਨ ਜੀ ਫੜ ਲਾਂਗੇ ਜੀ ਭੜ ਲਾਂਗੇ ਜੀ ਪਹਿਲੀ ਗੱਲ ਤਾਂ ਕਿੱਥੋਂ ਸਿਹਾਣਗੇ ਭਾਈ ਹੁਣ ਹੀ ਮੈਂ ਪਰਿਵਾਰ ਨਾਲ ਬੈਠਾ ਦੱਸਾਂ ਜਾ ਕਰਦਾ ਸੀਗਾ ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਕ ਆਉਣ ਗਿਆ ਸੀ ਦੂਜਿਆਂ ਦੀ ਜੇ ਟਿਕਟਾਂ ਨਹੀਂ ਵੀ ਕਰਾਂਗਾ ਜਾਂ ਕਰਾਲੀਆਂ ਜਾਂ ਭੱਜ ਗਏ ਉਹ ਜੂਤਪੀ ਦੇ ਉਹ ਬਿਹਾਰ ਦੇ ਉਹ ਬੰਗਾਲ ਦੇ ਉਹ ਐਮਪੀ ਦੇ ਕਿੱਥੋਂ ਦੇ ਪਤਾ ਲੱਗੂਗਾ ਲੁਧਿਆਣਾ 'ਚ ਇੱਕ ਇੱਕ ਫੈਕਟਰੀ ਦੇ ਵਿੱਚ 10-10 ਹਜ਼ਾਰ ਬੰਦਾ ਬੈਠਾ ਹੈ ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ ਉਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ, ਵੋਟਰ ਕਾਰਡ ਬਣੇ ਹੋਏ ਕੁੰਬੜਾ ਪਿੰਡ ਦੇ ਪਿੱਛਾ ਪਤਾ ਨਹੀਂ ਕਿੱਛੋਂ ਦਾ ਨਾਉ ਸਹੀ ਦੱਸਦੇ ਆ, ਨਾਂ ਲਿਖਾਉਂਦੇ ਆ ਪਿੱਛੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ ਕੋਈ ਜੁਰਮ ਕਰਕੇ ਆਉਂਦੇ ਆ ਕੋਈ ਕਤਲ ਕਰਕੇ ਆਉਂਦੇ ਆ ਪੰਜਾਬ 'ਚ ਵੜ ਜਾਂਦੇ ਆ ਅੱਜਵੇਂ ਦਰੋਤੀ ਪਿੰਡ ਦੀ ਘਟਨਾ ਨਾਬੇ ਦੇ ਕੋਲੇ ਨਿਹੰਗ ਸਿੰਘ ਗੁਰਚਰਨ ਸਿੰਘ ਨਾਉ ਦਾ ਉਹਨੇ ਭਾਈ ਸਾਹਿਬ ਬੈਠੇ ਆ 20 ਸਾਲ ਤੋਂ insan ਸਾਹਿਬ ਦੀ ਸੇਵਾ ਕਰ ਰਿਹਾ ਝੰਡਾ ਦੀ ਸੇਵਾ ਕਰ ਰਿਹਾ ਗੁੰਗਾ ਤੇ ਬੋਲਾ ਸੀ ਨਾ ਸੁਣਦਾ ਸੀ ਨਾ ਬੋਲਦਾ ਸੀ ਸਿਰਫ ਤੇ ਸਿਰਫ ਇੱਕ ਕੋਈ ਮਾੜਾ ਮੁੰਡਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹਦੀ ਢੇਰੀ ਲਾਤੀ ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰਕਟ ਟੱਪ ਕੇ ਬੰਦੇ ਤੇ ਆ ਗਏ ਜੀ ਇੱਕ ਫੜਿਆ ਬਾਕੀ ਪਤਾ ਨਹੀਂ ਉਹ ਵੀ ਦੱਸਿਆ ਜਾ ਰਿਹਾ ਵੀ ਜੁਪੀ ਦੇ ਬੰਦੇ ਸੀ ਪਿੱਛੋਂ ਹਰਿਆਣੇ ਦੇ ਵਿੱਚੋਂ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ ਹੁਣ ਸਵਾਲ ਇਹ ਪੈਦਾ ਹੁੰਦਾ ਕਸੂਰ ਕਿਸਦਾ ਐਨੇ ਬੰਦੇ ਬੈਠੋ ਕਸੂਰ ਕਿਸਦਾ ਤੁਸੀਂ ਜਿਹੜੇ ਆ ਪੁਆਦ ਵਾਲੇ ਬੈਠੇ ਹੋ ਨਾ ਇਹ ਜਿਹੜੇ ਤੁਸੀਂ ਆਪਣੇ ਘਰਾਂ ਦੇ ਕਮਰੇ ਦਿੱਤੇ ਆ ਆ ਜਗਤਪੁਰੇ ਦੀ ਘਟਨਾ 900 ਵੋਟਪਿੰਡ ਦੀ ਰਹਿ ਗਈ 6500 ਵੋਟ ਪ੍ਰਵਾਸੀਆਂ ਦੀ ਬਣ ਗਈ ਰੌਲਾ ਪੈ ਗਿਆ ਬਾਬਾ ਬਖਸ਼ੀਰ ਜੀ ਬੈਠੇ ਆ ਭਾਈ ਹਜੇਪਾਲ ਬੈਠਾ ਅਮਤੋਜ ਬੈਠਿਆ ਸਭ ਚਲੇ ਗਏ ਉੱਥੇ ਚੱਲੋ ਉੱਥੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ ਗੱਲ ਪ੍ਰਸ਼ਾਸਨ ਦੇ ਧਿਆਨ ਚ ਗਈ ਚੌਂਕ ਕਮਿੰਦਰ ਕੋਲੇ ਗਈ ਹਾਈ ਕੋਰਟ 깔 ਗਈ ਇੱਕ ਵਾਰੀ ਮਸਲਾ ਸਰਪੰਚੀ ਦਾ ਦਾ ਟਲ ਗਿਆ ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ ਉਹਨਾਂ ਲੋਕਾਂ ਨੂੰ ਇਕੱਲੀ ਸਰਪੰਚੀ ਤੱਕ ਸੀ ਹਰਾਨੀ ਦੀ ਗੱਲ ਹੋਰ ਸੁਣੋ ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆ ਘਟਨਾ 6500 ਵੋਟ ਉਹਨਾਂ ਦੀ ਹੈ ਸਾਡੀਆਂ ਬੁੜੀਆਂ ਕੁੜੀਆਂ ਇਕੱਲੀਆਂ ਕਿਤੇ ਹੱਡੀ ਪੱਠੀ ਵੀ ਜਾ ਸਕਦੀਆਂ ਸਾਡੀਆਂ ਬੁੜੀਆਂ ਕੰਨੀਆਂ ਇਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ ਗੁਰਦੁਆਰੇ ਦੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਣ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨਿਕਲਾਈ ਉਹਨਾਂ ਦਾ ਇੱਕ ਮੁੰਡਾ ਮੈਂ ਨਾਂ ਦਾ ਜਲ ਨਹੀਂ ਲੈਣਾ ਚਾਹੁੰਦਾ ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ ਮੈਂ ਕਿਹਾ ਮੈਨੂੰ ਕਹਿੰਦਾ ਭਾਈ ਮੇਰੇ ਕੋਲ 2.5 ਕਿੱਲੇ ਪੈਲੀ ਆ ਕੀ ਕਰਾਂ ਤਾਂ ਮੈਂ ਆਪਣਾ ਇੱਕ ਕਿੱਲਾ ਉਹਨੂੰ ਦੇ ਤਾਂ ਕਿ ਤੁਸੀਂ ਐਸੇ ਆਪਣੀਆਂ ਬਸਤੀਆਂ ਵਸਾ ਕੇ ਬਹਿ ਜਾਓ ਮੈਂ ਜਿਹਦੇ ਕੋਲ ਹੈ ਨਹੀਂ ਉਹ ਕਿ ਮੈਂ ਗੁਜ਼ਾਰਾ ਕਰਦੇ ਆ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਇਹ ਹੁੰਦੇ ਨੇ ਪਰਿਵਾਰਾਂ ਦੇ ਬੱਚੇ ਮਰੇ ਐ ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸੀ ਪਰਿਵਾਰ ਨੇ ਵਿਚਾਰੀ ਇਹ ਵੀ ਤੱਕ ਜਾਰਾ ਕਰ ਰਹੇ ਨੇ ਪੰਜਾਬ ਚ ਤੇਰੇ ਕੋਲ ਢਾਈ ਕਿੱਲੇ ਆ ਕਿੱਲਾ ਦੇਤਾ ਮਾ ਮੈਨੂੰ ਐਂ ਦੱਸ ਕਿੱਲੇ ਦੇ 500 ਬੰਦਾ ਤੂੰ ਬਖਾਤਾ ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ ਜੇ ਉਹਨਾਂ ਨੇ ਕੰਮ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ ਤੇਰੀ ਸੁਣਨੀ ਹੈ ਕਿਸੇ ਨੇ ਜਿਹਦੀ ਬੋਟਾ ਸੁਣਨੀ ਕੀ ਨਹੀਂ ਕਿਹਨੇ ਆ ਉਹਨਾਂ ਦੀ ਸੁਣੀ ਜਾਣੀ ਆ ਜਿਦੀ ਬੋਰਡ ਜਾਂਦੇ ਆ ਹੁਣ ਉੱਥੇ ਕਲਵੰਤਾ ਜਿਹੜਾ ਸਾਡੇ 16 ਹੋ ਐਮ ਐਲ اے ਕਲਵੰਤਰ ਗਿਆ ਨੇ ਉਹਨਾਂ ਨੂੰ ਉੱਥੇੋਂ ਪਹਿਲਾਂ ਜ਼ਮੀਨ ਅਕਵਾਇਰ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਸ਼ਨ ਕਾਰਡ ਮੋਟਰ ਕਾਰਡ ਬਣਾਏ ਹੁਣ ਆ ਪਿੰਡ ਦੇ ਬੱਚੇ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਸ਼ਨ ਕਾਰਡ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਸ਼ਨ ਕਾਰਡ ਵੀ ਪੰਜਾਂ ਮਿੰਟਾਂ ਦੇ ਬਣ ਜਾਂਦੇ ਆ ਕਾਰਡ ਵੀ 50 ਦਿਨਾਂ ਚ ਬਣ ਜਾਂਦੇ ਆ ਇਹ ਕਸੂਰ ਬਾਈ ਕਿਸੇ ਦਾ ਨਹੀਂ ਕਸੂਰ ਸਾਡੇ ਲੋਕਾਂ ਦਾ ਆ ਸੋਡੇ ਇੱਥੇ ਮੈਂ ਕਹੀ ਉਹਦੀ ਕਹਿਣਾ ਹੀ ਬੋਲਿਆ ਆ ਮਹਾਲੀ ਚ ਜੀਰਕਪੁਰ ਦਾ ਖੜ ਆਪਣਾ ਪੰਜਾਬੀ ਬੰਦਾ ਬਰਾਬਰ ਜਿਹੜੀ ਲਾ ਕੇ ਦਿਖਾਉਂ ਹੰਗਣ ਨਹੀਂ ਦਿੰਦੇ ਅਗਲੇ ਦਾੜੀਆਂ ਫੜਦੇ ਆ ਪਕਾ ਨੂੰ ਪੈਂਦੇ ਆ ਮਲੋੜ ਪਿੰਡ ਉਥੇ ਬੀਬੀ ਐਮ ਐਲ ਏ ਬਲਜੀਤ ਕੌਰ ਮੰਤਰੀ ਵੀ ਆ ਸਰਕਾਰ ਦੀ ਉਹਦੇ ਪੀਏ ਨੇ ਮਲੂਰ ਪਿੰਡ ਚ ਕੀ ਕੀਤਾ ਮੁੰਡਾ ਬੈਟਰੀ ਦਾ ਕੋਰਸ ਕੀਤਾ ਹੋਇਆ ਵਧੀਆ ਪੜਿਆ ਲਿਖਿਆ ਨੌਜਬਾਨ ਆ ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ ਦਾਦਾ ਵੀ ਨੰਬਰਦਾਰ ਸੀ ਪਿਓ ਵੀ ਨੰਬਰਦਾਰ ਸੀ ਪਿਓ ਦੀ ਮੌਤ ਹੋ ਗਈ ਨੰਬਰਦਾਰੀ ਉਹਨੂੰ ਮਿਲਣੀ ਸੀ ਪੜਿਆ ਲਿਖਿਆ ਸੀ ਉਸ ਬੀਬੀ ਨੇ ਉਸ ਮੰਤਰੀ ਨੇ ਉਹਦੇ ਪੁੱਤੇ ਅਰਸ਼ਦੀਪ ਨੇ ਉਹ ਸੇਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰ ਦਾ ਰੋਲ ਹੁਣ ਸੋਡੀਆਂ ਰਜਿਸਟਰੀ ਨਾ ਹੋਣੀ ਆ ਕੱਲ ਨੂੰ ਜ਼ਮੀਨ ਦੀਆਂ ਘਰ ਦੀਆਂ ਇਹ ਬਹੁਤ ਵੱਡੀਆਂ ਸ਼ਾਸ਼ਾ ਨੇ ਭਰਾਵੋ ਪੰਜਾਬ ਨੂੰ ਭੂਗੋਲਕ ਤੌਰ ਤੇ ਬਦਲਿਆ ਜਾ ਰਿਹਾ ਜਿਹਦੀ ਵੋਟ ਵਾਦ ਕੀ ਸੁਣਵਾਈ ਕਿਦੀ ਹੋਣੀ ਆ ਆ ਰਾਜੇ ਬੜੰਗ ਕਰਕੇ ਲੁਧਿਆਣਾ ਦੇ ਰਾਜੇ ਬੜੰਗ ਦਾ ਬਿਆਨ ਕੀ ਸੀ ਕਿ ਜਿਹੜੇ ਛੋੜੇ ਕੋਲ ਜਗ੍ਹਾ ਦਿੱਤੀ ਵੀ ਆ ਜਿਹੜੇ ਛੋੜੇ ਕੋਲੇ ਪਲਾਟ ਨੇ ਕੋਈ ਜਗ੍ਹਾ ਉਹਦੀਆਂ ਰਜਿਸਟਰੀਆਂ ਰਹਿੰਦੀਆਂ ਸਾਡੀ ਸਰਕਾਰ ਆਉਣ ਦੇ ਮੈਨੂੰ ਐਮਪੀ ਬਣਾ ਦਿਓ ਤੇ ਮੈਂ ਛੋੜੀਆਂ ਰਜਿਸਟਰੀਆਂ ਕਰਾ ਦੇਵਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਦੀ ਕਿੰਨੀ ਹੋਗੀ ਤੇ ਸਾਨੂੰ ਵੋਟਾਂ ਕਿਹਨੇ ਪਾਉਣੀਆਂ ਸਾਨੂੰ ਲੀਡਰ ਕਿਹਨੇ ਮੰਨਣਾ ਉਹਦਾ ਆਪਣੇ ਬੰਦੇ ਖੜੇ ਕਰਨਗੇ ਹਾਂ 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 ਕਲਵੰਤ ਕੋਲੇ ਖੜਾ ਉਹ ਕਹਿ ਰਿਹਾ ਪ੍ਰਵਾਸੀ ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ ਸੀ ਸਾਡੀਆਂ ਵੋਟਾਂ ਨਹੀਂ ਸੀ ਬਣ ਰਹੀਆਂ ਸਾਨੂੰ ਪੁਧਾਰ ਕਾਰਡ ਵੋਟਰ ਕਾਰਡ ਨਹੀਂ ਸੀ ਬਣ ਰਹੇ ਤੇ ਇਸ ਕਲਵੰਤ ਸਿੰਘ ਨੇ ਮਿਹਰਬਾਨੀ ਹੋਈ ਸਰਕਾਰ ਦੀ ਮਿਹਰਬਾਨੀ ਹੋਈ ਆਮ ਆਦੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਵਸਨੀਕ ਬਣ ਗਈਆਂ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿੱਖਦੇ ਹੁੰਦੇ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰਾਂ ਦੇਖੋ ਗੁਰਨਾਨਕ ਪਾਤਸ਼ਾਹ ਅਧਿਆੜਾ ਸਰਬ ਸੰਜੀਵਾਤ ਦਾ ਸੁਨੇਹਾ ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਪਰ ਸਾਡੇ ਮਜ਼ਦੂਰਾਂ ਨੂੰ ਕੰਪਟਰ ਦਾ ਸਾਠੇ ਕੱਚਿਆਂ ਦੇ ਕਤਲ ਕਰਨ ਲੱਗੇ ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜਾਂ ਨੂੰ ਹੱਥ ਪਾਉਣ ਲੱਗੇ ਹਿੰਦੂ ਭਲਾ ਕਹ ਦਿੰਦੇ ਆ ਕਿ ਲਖਿਆ ਤੂੰ ਨਫ਼ਰਤ ਕਰਦਾ ਰਸੀਆਂ ਨੂੰ ਕਹਿਣਾ ਮੰਦਨ ਨੂੰ ਸੁਣਾਉਣਾ ਲੋਧਿਆ ਥੋੜਾ ਮੈਂ ਕਹਿੰਦਾ ਹੈ ਚੱਲ ਪੜਣਾ ਕੋਈ ਲੁਧਿਆਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਮ ਆ ਲੁਧਿਆਣੇ ਰਹਿੰਦਾ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਬਾਈ ਆ ਥੋੜਾ ਜਿਹਾ ਪਹਿਲਾਂ ਦੀ ਘਟਨਾ ਹੈ ਕੋਈ ਬੱਚੀ ਛੋਟੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰ ਉਹਦਾ ਦਾਦਾ ਬੈਠਾ ਹੁਣ 60-65-60 ਦਾ ਸਪਰਸਾਲ ਦਾ ਬਜ਼ੁਰਗ ਮਹਾਜ ਦਾ ਸੇਠ ਸੀਗਾ ਟੱਕੇ ਹੋਏ ਦਾਰੂ ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋਟਾ ਹਾਰ ਨ ਮਾਰਾ ਵੀ ਭਾਈ ਪਾਸੇ ਹੋ ਜਾਂ ਝੂਲਦੇ ਤੁਰੇ ਜਾਂਦੇ ਸੀ ਉਹਨੇ ਕੁੜੀ ਨੇ ਨਾਮ ਹਟੇ ਹਾਰਨ ਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੋਲੇ ਦਾ ਕੇ ਸੁਤਰੀ ਕਿਹਾ ਵੀ ਭਈਆ ਮਾੜਾ ਸਾਈਡ ਤੋਂ ਮੈਂ ਲੰਘਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪੰਡ ਦਾ ਗਾਲਚ ਉਫੜ ਲਿਆ ਉਹ ਕੁੜੀ ਨੇ ਵਿਰੋਧ ਕੀਤਾ ਜਿਹਨੇ ਬਾਹ ਫੜ ਲਈ ਕੁੜੀ ਦੀ ਤੇ ਵਿਚਾਰਾ ਬਜ਼ੁਰਗ ਸੀਗਾ ਉਹ ਵਿਚਾਰਾ ਕੰਬਣ ਲਾ ਕੇ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ ਤਾਰ ਨਾਲ ਟੱਕੇ ਹੋਏ ਆ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜੋ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਹ ਬਜ਼ੁਰਗ ਨੂੰ ਉਹਦੇ ਘਰੇ ਛੱਡ ਦਿੱਤਾ ਹਰ ਮਸਲੇ ਨੂੰ ਇਹ ਤੁਸੀਂ ਜਾਤ ਤੁਸੀਂ ਧਰਮ ਨਾਲ ਨਾਲ ਜੋੜਿਆ ਕਰੋ ਇਹ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ ਇਸ ਸੱਚੇ ਪੰਜਾਬੀਆਂ ਦਾ ਮਸਲਾ ਹੈ ਇੱਕ ਕਿਸਾਨ ਦਾ ਮਸਲਾ ਮਜ਼ਦੂਰ ਦਾ ਮਸਲਾ ਹੈ ਕੋਈ ਜਨਰਲ ਨਹੀਂ ਕੋਈ ਇਸ ਸੀਰੀ ਸਭ ਦਾ ਸਾਂਝਾ ਮਸਲਾ ਹੈ ਅਸੀਂ ਇਹਨੂੰ ਵੰਡ ਰਹੇ ਹਾਂ ਜਾਣ ਬੁਝ ਕੇ ਜੋ ਐਥੇ ਖੜੇ ਖੜੇ ਕੀਤੇ ਜਾ ਰਹੇ ਆ ਸਾਨੂੰ ਆਸਮਿਕ ਦੁਜੇ ਦੇ ਖਿਲਾਫ ਖੜਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਪਾਕ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣਨੀ ਬਣੀ ਪਈ ਆ ਯਾ ਆਪੋ ਬਣ ਇਕਲ ਦੀਆ ਕਿੱਡਾ ਸੁਣਾ ਸੁਨਖਾ ਜਵਾਕ ਆ 17 ਸਾਲ ਦਾ ਮੁੰਡਾ ਯਾਰ ਮਿੰਟ ਤੇ ਮਾਰ ਕੇ ਗਾਲਤ ਛੁਰਾ ਤੇ ਮਾਰ ਕੇ ਉਤਰ ਗਈ ਆ ਕੱਲ ਵੀ ਕਿੱਡੀ ਕਿਸ ਯਾਰ ਐਨੀ ਗੱਲ ਯਾਰ ਕਿ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ ਸਾਈਕਲ ਤੇ ਜਵਾਕ ਪਈਏ ਦੇ ਵਿੱਚ ਭੱਜਿਆ ਪਤਾ ਨਹੀਂ ਭਈਆ ਡੱਕਿਆ ਪਈਦਾਰ ਨੂੰ ਦੋਦੇ ਵਿੱਚ ਭੱਜਿਆ ਐਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਵੀਰ ਤੂੰ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ ਐਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ ਉਹਨਾਂ ਦੋਨਾਂ ਲੰਮਾਂ ਜਵਾਨਾਂ ਨੇ ਆ ਕੇ ਰੋਕਿਆ ਕਹਿੰਦਾ ਖੜੋ ਬਰਦਾਸ਼ਤ ਮਿੰਟ ਇੱਥੇ ਮੈਂ ਆਇਆ ਐਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਤੇ ਆ ਕੇ ਦੋਨੂੰ ਮਾਰ ਕੇ ਤੁਰ ਜਾਂਦੇ ਆ ਤੇ ਸਾਡੇ ਹਲੇ ਵੀ ਜੂਨ ਹੀ ਸਰਕਦੀ ਸਾਨੂੰ ਹਲੇ ਵੀ ਲੱਗਦਾ ਕਿ ਅਸੀਂ ਸੁਰੱਖਿਅਤ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਮੈਂ ਤਾਂ ਘਰੇ ਕੁੰਡਾ ਲਾ ਕੇ ਬੱਜੂਗਾ ਕਿਵੇਂ ਬੱਜੋਗੇ ਛੋਡੀਆਂ ਧੀਆ ਨੇ ਛੋਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ ਯਾਰਾਂ ਚ ਨਹੀਂ ਆਉਣਾ ਸੜਕਾਂ ਤੇ ਨਹੀਂ ਆਉਣਾ ਦੱਸੋ ਕਿੱਥੇ ਸੱਖਿਆ ਮਤ ਤੁਸੀਂ ਪਰ ਭਰਾਵੋ ਮੈਂ ਲੈ ਦੇ ਕੇ ਕੋਈ ਗੱਲ ਮੰਨਦਾ ਕਸੂਰ ਸਾਡੇ ਨਾਲ ਕੋਈ ਨਹੀਂ ਅਸੀਂ ਕਸੂਰਵਾਰ ਆ 21 ਦੀ ਗੱਲ ਆ ਬਟੰਡੇ ਰਫੈਨਦਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਫੂਕਤੀਆਂ ਨਾਲੇ ਐਸਐਸਪੀ ਲੱਗਾਂਦੇ ਆ ਜੇ ਬਲੂਜਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋਵੇ ਬੰਦੇ ਕੋਈ ਫੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਅੰਦਰ 20000 ਫਰਦਾ ਕਿਹਨੂੰ ਫੜ ਲਵੋਗੇ ਤੇ ਹੁਣ ਇਹ ਬੰਦੇ ਅੱਛਾ ਆ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਦਲਦੀ ਪਿੰਡ ਦੀ ਘਟਨਾ ਹੋਈ ਆ ਉੱਥੇ ਬੰਦਾ ਤੇ ਆ ਜਾਊਗਾ ਆ ਰਤੀਏ ਪਿੰਡ ਦੀ ਗੱਲ ਦੀ ਘਟਨਾ ਹੈ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ ਉਹ ਕਹਿੰਦੇ ਪੱਖੇ-ਪੁੱਖੇ ਚ ਪਹਿਲਾਂ ਭਈ ਆ ਗਿਆ ਇੰਨੀ ਗੱਦ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ 'ਚ ਆਇਆ ਨੇ ਮਗਰੋਂ ਫੜਦਿਆ ਮਰਨ-ਮਰਗਾ ਕਰਤਾ ਕੁੱਟ ਕੇ ਮਸਾ ਲੋਕਾਂ ਨੇ ਮਨਤਾ-ਮੁਨਤਾ ਕਰਕੇ ਛੜਾ ਕੇ ਜਾਂਦਾ ਸਾਡੇ ਲੋਕ ਤਮਾਸ਼ੀਨ ਹੋ ਤਮਾਸ਼ਾ ਦੇਖਦੇ ਆ ਹਲੇ ਅਰੀਕਦੇ ਆ ਵੀ ਜਿਹੜੀ ਅੱਗ ਫੈਲ ਰਹੀ ਆ ਕਦੋਂ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਸੰਭਲ ਜੋ ਸਮਝ ਅਸੀਂ ਬੜੇ ਲੰਮੇ ਸਮੇਂ ਤੋਂ ਬਾਤ ਠਾ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾ ਲੈਂਡ ਚ ਹੋਰ ਨਾਲ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਬਿਆਂ ਦੇ ਕੋਲ ਆਪਣੇ ਵਿਸ਼ੇਸ਼ ਅਧਿਕਾਰ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਪੰਜਾਬ ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜੀ ਦਿੱਲੀ ਦਖਣ ਦਾ ਚੰਦਿਆ ਹੋਇਆ ਬੰਦਾ ਸਾਡਾ ਰੋਜ਼ਗਾਰ ਵੀ ਖੋ ਰਿਹਾ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੀ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਹਸਕਪਾਲ ਸਿੰਘ ਖੈਰ ਨੇ ਮੁੱਤਾ ਚੱਕਿਆ ਗੁਰਦਵਾਰਾ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਵੀ ਇਹ ਮਤਾ ਦੇ ਬਹਿਸ ਹੋਣੀ ਚਾਹੀਦੀ ਹੈ ਦੂਜੇ ਸੁਗੀਆਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕਿ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਉਹ ਚੱਕਰ ਦੀ ਟੋਕਰੀ 'ਚ ਮਾਰਿਆ ਸੁਣੇ ਨਹੀਂ ਕੇ ਸਰਕਾਰ ਨੇ ਹੁਣ ਇਹਨੂੰ ਮੁੱਦਾ ਬਣਾਓ ਭਰਾਵੋ ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ ਜੇ ਚਾਹੁੰਦੇ ਆ ਕਿ ਸਾਡੇ ਜਵਾਬ ਤੇ ਸੁਰੱਖਤ ਰਹਿ ਗਏ ਅਸੀਂ ਫਿਰ ਕਹਿ ਦਿੰਦੇ ਆ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ ਥੋੜੀ ਪਛਾਣ ਹੀ ਮੁੱਕ ਜਾਣੀ ਥੋੜੀ ਬੋਲੀ ਦਾ ਮਾਰਤੀ ਸੋਡੀ ਪਵਾਦ ਵਾਲੀ ਬੋਲੀ ਕਿੱਥੇ ਗਈ ਖਤਮ ਹੋ ਗਈ ਨਾ ਪਵਾਦੀ ਲੋਕ ਆ ਲੱਗਦਾ ਤੁਸੀਂ ਇੱਥੇ ਪੰਜਾਬ ਚ ਰਹਿੰਦੇ ਹੋ ਚਾਰਜ ਪਰੇ ਦਫਤਰਾਂ ਚ ਸਕੂਲਾਂ ਚ ਬੋਰਡਾਂ ਤੇ ਚਾਰਜ ਸੋਡੀ ਬੋਲੀ ਨੂੰ ਮਾਰਿਆ ਜਾ ਰਿਹਾ ਇਹ ਤੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ ਹਰ ਬੰਦਾ ਸੋਚਦਾ ਮੈਂ ਕੀ ਲੈਣਾ ਫਲਾਣਾ ਮਦਾਂ ਲਈ ਲੜੂਗਾ ਆਪਾਂ ਕੀ ਲੈਣਾ ਜਬਾਨੀ ਸੋਡੀ ਚਿੱਟਿਆਂ ਦਾ ਮਾਰਤੀ ਜਿਹੜੇ ਬਾਤਕੇ ਚੱਟਿਆਂ ਤੋਂ ਉਹ ਕਾਲੇ ਪਾਣੀ ਪਾ ਕੇ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਦਰਿਆਵਾਂ 'ਚ ਧਰਤੀੇਠਾਂ ਉਸ ਨੂੰ ਕਦਮ ਕਰੀ ਜਾਂਦੇ ਆ ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ ਉਹ ਸਾਰਾ ਕਾਲਾ ਪੀੜਾ ਤੇ ਕੈਂਸਰ ਨਾਲ ਮਰ ਚੱਲੇ ਆ ਜਿੰਨਾ ਚਾਰ ਬੁੱਢੇ ਦਰਿਆ ਦੇ ਬਸਤ ਤੋਂ ਚ ਪਾਇਆ ਜਾ ਰਿਹਾ ਹੈ ਉੱਚ ਗੁਰੂ ਕੇ ਮੁਖ ਬੋਲਣ ਨੂੰ ਤਿਆਰ ਨਹੀਂ ਉੱਚ ਕੋਈ ਲੜਨ ਨੂੰ ਤਿਆਰ ਨਹੀਂ ਆ 3 ਦਸੰਬਰ ਨੂੰ ਅਸੀਂ ਬੁੱਢੇ ਦਰਿਆ ਨੂੰ ਉਹਨਾਂ ਜ਼ਹਿਰਾਂ ਨੂੰ ਬੰਦ ਮਾਰਨ ਦਾ ਦਿਨ ਰੱਖਿਆ ਦੇਖਦੇ ਕਿੰਨਾ ਕ ਪੰਜਾਬ ਉੱਠ ਕੇ ਆਉਂਦੇ ਉਹਨਾਂ ਪਿੰਡਾਂ 'ਚ ਮੈਂ ਗਿਆ ਜਿੰਨਾ ਪਿੰਡਾਂ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੀੜਿਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ ਆਫਰੋਏ ਪਰਮੁਖੇ ਮੁਖਸਰਫੀਪੁਰ ਅਬੂਰ ਫਾਲਕਾ ਦੇ ਪਿੰਡ ਉਹ ਲੋਕ ਉੱਠ ਕੇ ਦਰ ਨੂੰ ਤਿਆਰ ਨਹੀਂ ਮਰਨ ਨੂੰ ਤਿਆਰ ਨੇ ਉੱਠ ਕੇ ਲੜਨ ਨੂੰ ਤਿਆਰ ਨਹੀਂ ਨਾ ਤਰਨ ਨੂੰ ਤਿਆਰ ਨਹੀਂ ਆ ਸੋਡੇ ਜਿੰਨੀਆਂ ਫੈਕਟਰੀਆਂ ਲਗੀਆਂ ਨੇ ਇੱਥੇ ਸਾਰੇ ਬੋਰ ਕਰਕੇ ਜਾਂ ਥੱਲੇ ਪਾਈ ਜਾਂਦੇ ਥੋੜਾ ਸਾਰਾ ਪਾਣੀ ਚੱਕ ਰਾਲੇ ਸਾਰੇ ਪਾਣੀ ਸੋੜ ਜੀਰਨੀ ਮਾ ਚੁੱਕੇ ਆ ਸਾਰੇ ਹਸਤਾਲ ਭਰੇ ਪਏ ਆ ਸੋਡੇ ਜੰਮ ਦੇ ਜਵਾਕਾਂ ਦੇ ਗੁਰਦੇ ਖਤਮ ਹੋਈ ਜਾਂਦੇ ਤੇ ਨਗਰਾਂ ਦੇ ਕੋਹਣਾ ਨਾ ਫੈਕਟਰੀਆਂ ਕਾਰਖਾਨੇ ਨੌਕਰੀ ਤੇ ਕੌਣ ਬੈਠਾ ਸਾਡੇ ਬੰਦੇ ਨੂੰ ਰੱਖਦੇ ਆ ਬੱਦਵਾ ਰੱਖਣਗੇ ਤਾਂ ਗੇਟ ਖੋਲਣ ਤੇ ਰੱਖਦੇ ਆ ਜਿਵੇਂ ਸਰਦਾਰ ਖਪੂਰ ਸਿੰਘ ਨੇ ਕਹੀ ਸੀ ਗੱਲ ਵੀ ਤੁਸੀਂ ਕੱਲੇ ਗੇਟ ਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕੱਪੜਾ ਮਾਰਨ ਲਈ ਰਹਿ ਜਾਓਗੇ ਉਹ ਹਾਲਾਤ ਅੱਜ ਆਪਣੇ ਹੋਏ ਖੜੇ ਆ ਸੋ ਭਰਾ ਵੇ ਮਸਲਾ ਬਹੁਤ ਗੰਭੀਰ ਹੈ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਸਮਝੋ ਗੱਲ ਇੱਥੇ ਰੁਕਣੀ ਨਹੀਂ ਇਹਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ ਪਰ ਸਾਡੇ ਜਿੰਨਾ ਕਰ ਮੈਨੂੰ ਲੱਗਦਾ ਲੋਕ ੜੀਕ ਤੇ ਕੋਈ ਗੱਲ ਸਾਡੇ ਤੇ ਆ ਕੇ ਪਈ ਉਹਨੂੰ ਦੇਖਾਂ ਸੁਣ ਮੈਂ ਅਪੀਲ ਕਰਦਾ ਪਹਿਲਾਂ ਵੀ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਹੈ ਮੈਂ ਸਮੁੱਚੀ ਸੰਗਤ ਜੀ ਵੀ ਇਹ ਗੱਲ ਰੱਖ ਦੇਣੀ ਚਾਹੁੰਦਾ ਆਗੂ ਸਹਿਬਾਨ ਵੀ ਬੈਠੇ ਆ ਦਲਪੰਥ ਵੀ ਬੈਠਾ ਹੈ ਵੀ ਕਈ ਵਾਰੀ ਕੀ ਹੁੰਦਾ ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਤੇ ਪਾਰ ਕਿਹਦੇ ਵਿੱਚ ਉਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਬਰਗਲਾ ਲਿਆ ਜਾਂਦਾ ਹੈ ਡਰਾ ਲਿਆ ਜਾਂਦਾ ਹੈ ਕਿਸੇ ਲਾਲਚਾਂ ਪਸਾ ਲਿਆ ਜਾਂਦਾ ਮੇਰੇ ਨਾਲ ਇੱਕ ਵਾਰੀ ਨਹੀਂ ਸਗੋਂ ਤਾਂ ਕਈ ਵਾਰੀ ਹੋਈ ਹੈ ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ ਕੋਈ ਇਨਸਾਨ ਚਲਿਆ ਜਾਂਦਾ ਹੈ ਉਹ ਇਨਸਾਨ ਮਾਰੇ ਜਾਂਦੇ ਆ ਉਹਨੂੰ ਨਹੀਂ ਪਤਾ ਹੁੰਦਾ ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ ਜਿਹੜਾ ਜਿਹੜੇ ਬੈਠੇ ਆ ਨਾ ਇਹ ਤਾਂ ਇਹਨਾਂ ਦਾ ਤਾਂ ਇਹੀ ਕੰਮਾਂ ਨੱਤਦਾ ਇਹਦਾ ਧਰਨੇ ਵਾਲੇ ਨੇ ਇਹਦਾ ਟ੍ਰੈਂਡ ਚ ਕੰਨਾ ਫਸਾਉਣ ਵਾਲੇ ਆ ਇਹ ਝੰਡਾ ਡੰਡੇ ਪਾਉਣ ਵਾਲੇ ਆ ਆਪਣੇ ਜਵਾਬ ਦੀ ਮਿੱਟੀ ਨਾ ਰੋਲੋ ਐਂ ਕਹਿਣਗੇ ਆ ਤੂੰ ਦੇਖ ਦੇ ਪ੍ਰਸ਼ਾਸਨ ਇਹੀ ਕਹੂਗਾ ਕਿ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਛੋਟਾ ਐਂ ਕਰਾ ਦਿੰਦੇ ਆ ਉਹ ਕਰਾ ਦਿੰਦੇ ਆ ਪਰ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਬੱਚੀਆਂ ਸਾਡੇ ਨੌਜਵਾਨ ਸਾਡਾ ਪੰਜਾਬ ਸੁਰੱਖਿਤਰ ਰਹੇ ਤੇ ਆਹ ਲਈ ਸਾਨੂੰ ਇੱਥੇ ਪੂਰਾ ਟੱਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ ਤੇ ਪਰਿਵਾਰ ਨੂੰ ਮੈਂ ਫਿਰ ਬੇਨਤੀ ਕਰਦਾ ਮੈਂ ਤੁਸੀਂ ਸਮੂਚੇ ਜਿੰਨੇ ਇੱਥੇ ਬੈਠੇ ਆ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋ ਜਥੇ ਬੰਦੀਆਂ ਆਈਆਂ ਨੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਧਾਓ ਤਾਂ ਤੁਸੀਂ ਲੜਾਈ ਅੱਗੇ ਲੜੋਂਗੇ ਜੇ ਤੁਸੀਂ ਇਸ ਤਰ੍ਹਾਂ ਛਿੰਡੇ ਰਹੇ ਤੇ ਬਹੁਤ ਚਾਲਾਂ ਚੱਲਣਗੇ ਜਿਵੇਂ ਦੱਸਿਆ ਮੈਨੂੰ ਕਹਿੰਦੇ ਰਾਤ ਇੱਥੇ ਵੈਰੀਕੇਟ ਚੱਕਤੇ ਪਹਿਲਾਂ ਸੀਗੇ ਵੈਰੀਕੇਟ ਲੱਗੇ ਹੋਏ ਸੀਗੇ ਜਦੋਂ ਸਾਰੀ ਸੰਗਤ ਹੌਲੀ-ਹੌਲੀ ਨੇਰਾ ਪੈ ਗਿਆ ਕੁਝ ਘਰਾਂ ਨੂੰ ਚਲੇ ਗਏ ਬਸ ਰਹਿ ਗਏ ਜਿਹੜੇ ਰਹਿ ਗਏ ਮਾੜਾ-ਮਾੜਾ ਸੌਂਗੇ ਅੱਖ ਲੱਗ ਗਈ ਤਾਂ ਵੈਰੀਕੇਟ ਚੱਕਦੇ ਕੋ ਟਰੱਕ ਵੀ ਆਇਆ ਬੜੀ ਤੇਜ਼ੀ ਨਾਲ ਪਤਾ ਨਹੀਂ ਕਿਵੇਂ ਉਹਨੇ ਰੋਕਿਆ ਉਹਨਾਂ ਨੇ ਦੜੀ ਦੇਣੇ ਸੀਗੇ ਇਹ ਵੀ ਕੁਝ ਹੋਣਾ ਹੈ ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ ਆਪਣੇ ਨਸਲਾਂ ਨੂੰ ਬਚਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ